ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ YouTube
ਸਿੱਧੂਆਂ ਦਾ ਹਾਏ ਨੀ ਸਿੱਧੂਆਂ ਦਾ।
ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ, ਜਿਹਦਾ ਨਾਮ ਹੈ Inder Sidhu I P S। ਤੇ ਆਪਾਂ ਹੋ ਗਏ ਜੀ ਨਹਾ ਧੋ ਕੇ ਰੈਡੀ, ਨਹੀਂ ਹੋਏ। ਹੁਣ ਆਪਾਂ ਚੱਲੇ ਆਂਗੇ ਹੇਅਰ ਕੱਟ ਕਰਾਉਣ। ਨਾਲ ਆਪਣੇ ਮੋਟਾ ਹੈ। ਨਾਲ ਕਹਿੰਦੇ ਛੇ ਫੁੱਟ ਦਾ ਗੱਭਰੂ ਜਵਾਨ, ਹਨਾ ਗੱਲ?
ਹਾਂ।
ਅੱਸੀ ਸਮਾਈਲ ਕਰੀ ਹੋਣੀ। ਤੇ ਹੁਣ ਇਹ ਤੁਰੇ ਆ ਬਾਈ ਨਾਨਕਿਆਂ ਦੇ ਘਰੋਂ, ਹੇਅਰ ਹੂਰ ਕੱਟ ਕਰਾ ਕੇ ਰੈਡੀ ਸ਼ੈਡੀ ਹੋ ਕੇ ਫੇਰ ਮੁੰਡੇ ਕਿਸੇ ਪਾਸੇ ਜਾਣਗੇ ਗੇੜੀ ਰੂਟ ਤੇ। ਮੁੰਡਿਓ, ਜਾਣਾ ਹੈ?
ਚੱਲਾਂਗੇ।
ਆ ਠੀਕ ਹੈ। ਤੇ ਹੁਣ ਸਲੂਨ ਲੱਭੋ ਕਿਹਨਾਂ ਤਕੜਾ ਆ ਕੋਈ, ਬਣਾਈਏ ਗੱਲੇ ਦੀ ਚਾਂਦੀ। ਗੱਲੇ ਦੀ ਲੁੱਕ ਚੈੱਕ ਕਰ ਲਓ ਬਾਈ, ਹੁਣ ਦੀ ਲੁੱਕ ਚੈੱਕ ਕਰ ਲਓ ਤੇ ਆਫਟਰ ਲੁੱਕ ਚੈੱਕ ਕਰ ਲਿਓ। ਫੇਰ ਤੁਹਾਨੂੰ ਦੱਸਦੇ ਆ ਵੀ ਸਲੂਨ ਵਾਲੇ ਕਿੰਨੇ ਕੁ ਜ਼ਰੂਰੀ ਨੇ ਬੰਦੇ ਦੀ ਦਿੱਖ ਬਦਲਣ ਵਾਸਤੇ। ਮੇਰੀ ਵੀ ਲੁੱਕ ਚੈੱਕ ਕਰ ਲਓ, ਆਪਣੇ ਵੀ ਖਿਲਰੇ ਪਏ ਆ ਵਾਲ ਬੂਲ ਵਾਲੇ।
ਬਣਾਵਾਂਗੇ ਚਾਂਦੀ ਵਾਲੀ।
ਬਣਾ ਦਈਏ ਚਾਂਦੀ ਹੈ, ਬਣਾ ਦਈਏ ਬਾਈ। ਲੋ ਵੀ ਮੇਰੇ ਵੀਰੋ, ਕਟਿੰਗ ਕੁਟਿੰਗ ਕਰਾ ਕੇ ਗੱਭਰੂ ਆ ਗਏ ਘਰੇ। ਤੇ ਇੱਧਰ ਗੱਲੇ ਜੱਟ ਦੀ ਵੀ ਕਰਾ ਲੈਂਦੀ। ਇੱਥੇ ਰੱਖ, ਮੈਂ ਪੂਰਾ ਦਿਲ ਉਹਦੇ ਵਾਲਾ ਉਹ ਕਰਦਾ, ਮੂੰਹ ਜਿਹਾ ਬਣਾਉਣਾ ਓਏ ਖਲੀ ਵਾਲਾ, ਗ੍ਰੇਟ ਖਲੀ ਵਾਂਗੂ। ਹੋਰ ਮੋਟੇ?
ਵਧੀਆ ਵਧੀਆ।
ਆ ਕੀ ਆ ਗਿਆ ਸੀ ਵਿੱਚ ਤੂਫਾਨ ਜਿਹਾ?
ਬੱਲੀ ਸੀ।
ਠੀਕ ਹੈ, ਠੀਕ ਹੈ। ਇਹ ਦੇ ਆ ਇੱਥੇ ਰੱਖ।
ਹੁਣ ਤਾਂ ਹਟ ਗਈ ਨਾ ਭੌਂਕਣਾ ਬੰਦ।
ਹਾਲੇ ਇਹਦੇ ਕੋਲੇ ਚੱਲ ਯਾਰ, ਇਹਦੇ ਬਦਮਾਸ਼ੀ ਘੋੜਦਾ ਇਹ।
ਸ਼ੈਫੀ ਕਸੀ।
ਹੁਣ ਬੋਲ ਓਏ, ਸਾਰਾ ਲਵੇੜੇਗਾ। ਉਹ ਗਿੱਲੇ ਗਿੱਲਾ ਕਾ ਤੋਂ ਡੋਲਿਆ ਇੱਥੇ ਓਏ?
ਓਏ ਪਾਣੀ ਪੀਣ ਨੂੰ ਧਰਿਆ ਹੋਊਗਾ, ਡੁੱਲ ਗਿਆ।
ਕਿਵੇਂ ਮੋਟੇ ਆ, ਸਾਰਾ ਸਮਾਨ ਤੇਰੀ ਹੈ ਸਾਲਿਆ, ਤੁਹਾਡੇ ਤੁਹਾਡੇ ਦੋਨਾਂ ਦੀ ਹੈ ਸਾਰਾ ਸਮਾਨ।
ਖਾ ਜਾਏਗਾ। ਕਹਿ ਕੇ ਸਾਡੇ ਦੁਬਾਰਾ ਕੀ ਭਾਈ ਭੱਗ ਕੇ ਲੜਨ ਬੈਠਾ।
ਖਾ ਜਾਏਗਾ, ਕੋਈ ਚੀਜ਼ ਬਚਣੀ ਨਹੀਂ ਚਾਹੀਦੀ ਕੋਈ।
ਮੈਂ ਕਿਹਾ ਜਮਾ ਨਹੀਂ ਛੱਡਦੇ, ਮੈਂ ਕਿਹਾ ਮਿੱਥ ਕੇ ਆਇਆ।
ਪੱਕੀ ਗੱਲ ਹੈ? ਬਸ ਠੀਕ ਹੈ, ਵੱਧ ਨਾ ਰਹਿ ਕੋਈ ਚੀਜ਼। ਚੱਪਲਾਂ ਮਗਰ ਕਰਨਾ, ਉਹ ਖੁਰੜੇ ਲਾਈ ਇਹਨਾਂ ਨਾਲ ਸਾਰੀ ਪੈਂਟ ਦੀ ਜੱਖਣਾ ਮਾਰਤੀ ਤੂੰ।
ਕੱਟ ਦੂੰਗਾ।
ਕੱਟ ਕਿਵੇਂ ਦਵਾਂ ਯਾਰ, ਹਰੇਕ ਵਾਰੀ ਕਹਿਣਾ ਕੱਟ ਦੀ।
ਇਹ ਤੂੰ ਬਲੌਗ ਬਣਾਈ ਜਾਂਦਾ ਤੇ ਜਿਹੜੀ ਵੀ ਚੀਜ਼ ਤੈਨੂੰ ਐਂ ਲੱਗਦਾ ਵੀ ਜਚੀ ਜੇ ਨਹੀਂ ਵੀ ਕੱਟ ਦੇ, ਜਮਾ ਨਾ ਕੱਟੀ,
ਹਾਂ, ਉਹੀ ਪਾ ਦਈਏ।
ਉਹ ਵਿੱਚ ਹੀ।
ਆਏ ਹੁਣ ਕੀ ਵਾਰ ਕੋਈ ਬਈ ਪੁੱਠੀਆਂ ਸਿੱਧੀਆਂ ਗੱਲਾਂ ਵੀ ਹੁੰਦੀਆਂ, ਉਹੀ ਜਿਹੀਆਂ ਕੱਟਣੀਆਂ ਵੀ ਪੈ ਜਾਂਦੀਆਂ ਨੇ।
ਕਿਵੇਂ
ਵੀ ਜਿਹੜੀਆਂ ਲ- ਮਤਲਬ ਆਪਾਂ ਪਬਲਿਕ 'ਚ ਨਹੀਂ ਕਰ ਸਕਦੇ, ਉਦਾਂ ਦੀਆਂ ਗੱਲਾਂ ਵੀ ਹੁੰਦੀਆਂ ਨੇ, ਉਹੀ ਕੱਟਣੀਆਂ ਵੀ ਪੈਂਦੀਆਂ ਫਿਰ।
ਉਈਆਂ ਜਿਹੀਆਂ ਗੱਲਾਂ ਫਿਰ ਉਹੋ
ਵਲੌਗ ਚ ਬਣਾਓ
ਬਲੌਗ 'ਚ ਬਣਾ ਲੈਣਾ।
ਜਿਹਾ ਬਲੌਗ ਨਾ ਹੋਣਾ।
ਹਾਂ, ਸਹੀ ਹੈ,
ਚੱਲੀ ਜਾਂਦਾ ਹੁਣ ਇਹ ਵਲੋਗ।
ਚੱਲ ਰਿਹਾ ਬਲੌਗ। ਗੱਲਾਂ ਚੰਗੀ ਸਿੱਖਿਆ ਵੀ ਦਿੰਦਾ ਨਾ ਫਿਰ, ਚੰਗੀਆਂ ਗੱਲਾਂ ਵੀ ਗੱਲਾਂ ਦੀਆਂ ਨੋਟ ਕਰਨੀਆਂ ਪੈਂਦੀਆਂ ਨੇ, ਹਨਾ ਗੱਲੇ।
ਹਾਂ, ਗੱਲਾਂ ਗੱਲਾਂ
ਜਿਵੇਂ ਤੂੰ ਇਹਨੂੰ ਕਹਤਾ ਸੀ ਵੀ ਚੱਪਲਾਂ ਪਾਸੇ ਕਰ ਲਾ, ਕਹਿਣਾ ਜ਼ਰੂਰੀ ਆ, ਪਰ ਜੇ ਇਹਨੇ ਕਹਿਤਾ ਵੀ ਕੱਟ ਦੇ, ਕੱਟਣੀ ਨਹੀਂ,
ਉਹ ਤਾਂ ਚੱਲ, ਉਹ ਨਹੀਂ ਕੱਟਣੀ ਚੱਲ। ਹਾਂ, ਉਹ ਚੀਜ਼ ਸਹੀ ਹੈ।
ਫਿਰ ਬਲੌਗ ਕਾਹਦਾ ਹੋਇਆ?
ਸਾਲੋ ਖੜ ਜਾਂਦੇ ਮਾੜਾ ਜਿਹਾ ਗੱਲੇ ਦਾ ਭੈਣ ਨੇ ਦੱਬਤੀ ਗਿੱਲੀ।
ਧੁੱਪ ਕੇ ਲੱਗੀ ਪਤਾ।
ਲਈ ਨੂੰ ਅੱਜ ਸਵੇਰ ਦੇ ਨੇ ਮੈਂ ਕੋ ਖਾਣ ਨਹੀਂ ਦਿੱਤਾ, ਮੈਂ ਹੱਥ ਨਹੀਂ ਖਾਣਾ ਜਿਹੜਾ ਕੋ ਖਾਣਾ ਨਾ ਗੱਲੇ। ਲਓ ਵੀ ਕਰਕੇ ਵੀ ਪੇਟ ਪੂਜਾ, ਫੌਜਾਂ ਚੱਲੀਆਂ।
ਹਾਂਜੀ,
ਹੋ ਗਈ ਪੇਟ ਪੂਜਾ।
ਪੇਟ ਪੂਜਾ ਹੋ ਗਈ।
ਕਹਿੰਦੇ ਮਾਨਸਾ ਦੇ ਮਸ਼ਹੂਰ ਕੁਲਫੀ ਵਾਲੇ ਹਾਂ ਗੁਰਮਨ।
ਤੇਰੇ ਕੋਲ ਹੈਗੇ।
ਕਿਵੇਂ ਜੋਤ,
ਵਧੀਆ।
ਚਾਕਲੇਟ ਛੱਡ।
ਖਾਲੀ ਕੁਲਫੀ?
ਸਹੀ ਹੈ।
ਉੱਡ ਗਿਆ ਇਹ, ਜਾਂਦਾ ਦੇਖ ਨੌ ਵਾਲੀ ਵਾਂਗੂ। ਗੇਮ ਖੇਡਣੀ ਐ ਇਹ, ਲਿਮਕੇ ਪਿੱਛੇ ਖੇਡਣੀ ਐ।
ਹਾਂ
ਹਾਂ ਜੀ,
ਕਿਹਦਾ ਕਿਹਦਾ ਮੈਚ? ਗੁਰਮਨ ਦਾ ਤੇ ਗੱਲੇ ਦਾ।
ਹਾਂ।
ਵੀ ਗੱਲੇ ਕੋਲੇ ਲਿਮਕਾ ਗਾ, ਗੱਲੇ ਕੋਲੇ ਲਿਮਕਾ ਤੇ ਗੁਰਮਨ ਕਹਿੰਦਾ ਮੈਂ ਪੀਣਾਗਾ, ਬਟ ਜੇ ਉਹ ਹੁਣ ਆਨਸਰ ਸਹੀ ਦਿੰਦਾ ਫੇਰ ਤੂੰ ਇਹਨੂੰ ਪੀਣ ਨੂੰ ਲਿਮਕਾ ਦੇਂਗਾ।
ਹਾਂ। ਹਾਂ। ਹਾਂ,
ਹੂੰ
ਚੱਲ ਪੁੱਛ, ਕੀ ਪੁੱਛਣਾ?
ਤੂੰ ਐਂ ਦੱਸ,
ਹੂੰ
ਹੁਣ ਗੱਡੀ ਦਾ ਟਾਇਰ ਕਿੰਨੇ ਦੀ ਉਸ ਤੇ ਘੁੰਮ ਰਿਹਾ?
ਸਪੀਡ ਤੇ?
ਹਾਂ।
ਇਹ ਇੱਕ
ਮੈਂ ਦੱਸ ਦੂੰ, ਪੰਜ ਅੱਖਰਾਂ ਦੇ ਵਿਚਾਲੇ ਆ ਦੂੰ।
ਦਸ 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 ਵੀਹ ਕਿੱਥੇ ਆ?
ਹੁਣ ਵੀਹ ਤੇ ਵੀਹ
ਵੀਹ ਤਾਂ ਹੈ ਹੀ ਨਹੀਂ। ਇੱਕ ਬਾਈ ਤੇ ਆ ਤਾਂ
ਬਾਈ ਆਦਾ ਇੰਦੂ ਤੇਰੇ ਸਾਹ ਵਾਲੇ ਇੱਕ ਪੱਚੀ ਤੇ ਵੀਹ ਵੀਹ ਤੇ ਪੱਚੀ ਦੇ ਵਿਚਾਲੇ, ਵੀਹ ਤੇ ਪੱਚੀ ਤੇ।
ਨਾ ਯਾਰ, ਆ ਦੇ ਲੈ ਯਾਰ, ਕਿੱਥੇ ਵੀਹ ਪੱਚੀ ਦੀ ਗੱਲ ਹੈ ਕੋਈ? ਐਗਜ਼ੈਕਟ ਦੱਸ ਤੂੰ।
ਅੱਛਾ, ਬਾਈ ਤੇ, ਬਾਈ ਤੇ, ਬਾਈ ਤੇ ਤੇਈ ਤੇ ਆ।
ਬਾਈ ਤੇ ਕਿੱਥੇ ਆ? ਇੱਕੀ ਤੇ ਆ। ਨਾ ਬਾਈ।
ਗਲਤ। ਉਹ ਚੱਲ ਇਹ ਇਹਦਾ ਉਲਝਣ ਤਾਣੀ ਵਾਲਾ ਸਵਾਲ ਆ।
ਹਾਂ।
ਤੂੰ ਇਹ ਤੋਂ ਐ ਪੁੱਛ ਲਾ, ਹੁਣ ਆ ਗੱਡੀ ਸੂਈ ਆ ਤੇਲ ਵਾਲੀ, ਠੀਕ ਆ?
ਹਾਂ ਹਾਂ।
ਇਹ ਕਿੰਨੇ ਕਿਲੋਮੀਟਰ ਦਾ ਗੱਡੀ 'ਚ ਤੇਲ ਹੈਗਾ? ਫਿਰ ਮੈਂ ਮੀਟਰ ਲਾ।
ਉਹ ਕਿਲੋਮੀਟਰ ਵਾਲਾ ਗੈਸ ਲਾ ਦੇ।
ਹਾਂ।
ਚੱਲ ਟੈਂਕੀ ਕਿੰਨੇ ਨਾਲ ਕੱਢਦੀ ਐ ਦੱਸ ਦੇ, ਕਿੰਨੇ ਕਿਲੋਮੀਟਰ ਕੱਢ ਜਾਂਦੀ ਟੈਂਕੀ?
ਟੈਂਕੀ ਕੱਢ ਦਿੰਦੀ ਆ ਬਈ ਕਿਲੋਮੀਟਰ ਇਹਦੇ ਪੰਜ ਸੌ ਫੁੱਲ ਭਰੀ ਹੋਈ।
ਇਹ ਹੋਊ ਬਈ ਆਪਣਾ ਤੇਲ ਆਪਣਾ ਫੜ ਜਾ, ਮੈਂ ਮੈਂ ਬਸ ਵੀ ਵੀਹ ਤੀਹ ਦਾ ਫਰਕ ਪੈ ਗਿਆ, ਕੋਈ ਚੱਕਰ ਨਹੀਂ।
ਵਿੱਚ ਵਿਚਾਲਾ ਜਿਹਾ ਦੱਸ ਦੀ। ਹਾਂ ਹਾਂ, ਨਾ ਦਸ ਦਾ ਫਰਕ ਹੋਣਾ ਚਾਹੀਦਾ, ਦਸ ਵੱਧ ਚੱਲ ਜੂ, ਦਸ ਘੱਟ ਚੱਲ
ਠੀਕ ਆ, ਖੜ ਜਾ।
ਉਹ ਯਾਰ ਆਹੀ ਪੁੱਛ ਲੈਣਾ ਮੈਂ ਤੋਂ।
ਜੂ।
ਚੁੱਪ ਚੁੱਪ, ਹੁਣ ਮੈਂ ਆਹੀ ਦੱਸੂ, ਆਹੀ ਦੱਸੂ।
ਚੱਲ ਆ ਆ ਆ ਦਸ ਦਸ ਫਿਰ, ਹਾਂ ਦਸ।
ਆਪਾਂ ਨਾਗਲੇ ਤੋਂ ਟੈਂਕੀ ਫੁੱਲ ਕਰਾਈ ਸੀ ਉੱਤੇ ਬੈਣੀ ਵਾਲ ਤੋਂ ਪੰਜ ਕਿਲੋਮੀਟਰ।
ਹੂੰ ਹੂੰ
ਚੱਲ ਆਪਾਂ ਘਰੇ
ਦਸ ਕਿਲੋਮੀਟਰ ਲਾਣਾ। ਓਏ ਆਹ ਦੱਸ ਦੇ, ਮੈਂ ਕਿੱਥੇ ਆਣਾ ਸਹੀ ਗੱਲ ਤਾਂ ਸੁਣਾ। ਸਹੀ ਆ ਯਾਰ, ਇਹ ਹਾਂ ਜਾਂ ਨਾ ਜਵਾਬ ਦੇ। ਉਹ ਕਿੱਥੇ ਇਹ ਤੇਲ ਦੱਸ ਦੂ ਯਾਰ, ਓਏ ਮਾਰੀ ਜਾਂਦਾ। ਸੱਤ ਸੌ ਉਨਤਾਲੀ, ਸੱਤ ਸੌ ਉਨਤਾਲੀ ਕਿਲੋਮੀਟਰ। ਮੇਰੀ ਗੱਲ ਸੁਣ ਯਾਰ, ਚੱਲ ਗੱਲੇ ਨਾਲ ਕਰ ਤੂੰ।
ਇਹ ਗੱਲਬਾਤ।
ਇੰਨੇ ਘਰ ਆਜੂ।
ਹਾਂ ਜਾਂ ਨਾ ਚ ਤੂੰ ਜਵਾਬ ਦੇਣਾ।
ਹਾਂ ਜਾਂ ਨਾ ਚ ਦੇਣਾ ਬਸ।
ਮੂਰੇ ਆ ਇਹਦੇ ਡੈਸ਼।
ਹੂੰ।
Dash camera.
ਹਾਂ, ਮੈਂ ਠੰਡਾ ਨਹੀਂ ਪੀਣਾ। ਜਵਾਬ ਦੇ ਯਾਰ, ਫਿਰ ਫੇਰ ਠੰਡਾ ਮਿਲੂ, ਨਹੀਂ ਭਾਈ ਮਿਲਦਾ ਨਹੀਂ।
ਨਹੀਂ ਨਾ
ਹਾਂ ਜਾਂ ਨਾ ਚ ਜਵਾਬ ਦੇ ਦੇ।
ਨਾ ਬਾਹ ਕਹਿਤਾ ਬਈ, ਨਾ ਕਹਿਤਾ,
ਨਾ,
ਬਸ ਬਸ ਬਸ
ਨਾ ਕਹਿਤਾ ਯਾਰ। ਇਹਨੇ ਕਹਿਤਾ, ਕਹਿੰਦਾ ਨਾ ਮੈਂ ਠੰਡਾ ਨਹੀਂ ਪੀਣਾ।
ਬਸ ਨਹੀਂ ਪਿਆ।
ਹਾਂ, ਆਏ ਬਈ ਗੁਰਮਨ ਦੇਖ ਅਸੂਲ ਹੁੰਦੇ ਆ ਜੀ। ਮੈਂ ਮੈਂ ਤਾਂ
ਚੱਲ ਨਹੀਂ ਪੀਣਾ ਯਾਰ ਬਸ। ਆ ਆ ਦੇਖੋ ਜੀ, ਕੱਟਣਾ ਨਹੀਂ। ਇਹਨੇ ਕੀ ਕਿਹਾ?
ਇਹ ਠੰਡੇ ਦਾ ਇਹ ਇਹ ਠੰਡੇ ਦਾ ਢੱਕਣ ਬਾਹਰ ਮਾਰਿਆ ਜੀ ਚਲਾ ਕੇ।
ਢੱਕਣ ਬਾਹਰ ਮਾਰਿਆ ਯਾਰ।
ਆਹੋ, ਇਹਦਾ ਢੱਕਣ ਹੀ ਖੁੱਲਿਆ।
ਓਏ।
ਬਿਆਨ ਦਾ ਪਹਿਲਾਂ ਗੁੱਟੇ ਕੋਲ ਗੱਲ ਚੱਲ ਰਹੀ ਆ।
ਹਾਂ, ਹੁਣ ਦੁਬਾਰਾ ਤੋਂ ਚੱਲ ਪਿਆ।
ਨਹੀਂ ਲਾ ਦੇ, ਕੋਈ ਨਹੀਂ।
ਲੋ ਵੀ ਘਰੇ ਪਹੁੰਚ ਗਏ ਸੰਗਤਾਂ ਖਾਣ ਪੀਣ ਕਰਕੇ, ਤੇ ਹੁਣ ਜੱਟਾਂ ਨੇ ਸੌਣਾ ਤੇ ਕੱਲ ਨੂੰ ਮਿਲਦੇ ਆ ਨਵੇਂ ਵਲੌਗ ਦੇ ਨਾਲ। ਅੱਜ ਦਾ।